ਵੀ ਦੋਸਤੋ, ਸਵੇਰ ਦਾ ਟਾਈਮ ਆ, ਵੱਜ ਗਏ ਨੇ ਸਾਢੇ ਨੌ, ਦਸ ਤੇ ਅਗਲਾ ਦਿਨ ਆਪਣਾ ਚੜ ਗਿਆ ਤੇ ਹੁਣ ਆਪਾਂ ਤਿਆਰੀਆਂ ਕਰਦੇ ਪਏ ਆ ਲੰਗਰ ਦੀਆਂ। ਲੰਗਰ ਨਹੀਂ, ਸੌਰੀ, ਤੇ ਕੌਫੀ ਦਾ ਲੰਗਰ ਤੇ ਬਿਸਕੁਟ ਆ।
ਤੇ ਹੈਪੀ ਲੋਹੜੀ।
ਲੋਹੜੀ ਵਿਸ਼ ਕਰੋ ਸਾਰਿਆਂ ਨੂੰ।
ਤੇ ਹੈਪੀ ਲੋਹੜੀ ਗਾਇਸ।
ਤੇ ਰਿਹਾਨ ਇੱਧਰ ਨਾਜ਼ੀ ਨਾਲ ਖੇਲਦਾ ਪਿਆ ਵਾ।
ਸੋ ਗੱਲ ਹੀ ਨਹੀਂ ਸੁਣਦੀ ਵੀ।
ਗੱਲ ਹੀ ਨਹੀਂ ਸੁਣਦੀ। ਸਵੇਰ ਦਾ ਕਿਸੇ ਨੂੰ ਇਹਨੇ ਹੈਪੀ ਲੋਹੜੀ ਵਿਸ਼ ਨਹੀਂ ਕੀਤਾ, ਇਹਨੂੰ ਹੀ ਕਹੀ ਜਾਂਦਾ ਪਿਆ।
ਨਾ ਜੀ।
ਇਹਦੇ ਨਾਲ ਜ਼ਿਆਦਾ ਪਿਆਰ ਆ ਤੇਰਾ?
ਨਹੀਂ।
ਫਿਰ
ਕਿਹੜਾ ਪਿਆ? ਓਏ ਆ ਯਾਰ।
ਆ ਜਾ ਯਾਰ, ਨਾ ਹੀ ਇਹਦੀ ਨਾ ਸੁਣੀ, ਇਹ ਕਿਹੜਾ ਸਾਡੀ ਸੁਣਦਾ ਵਾ।
ਕੀ ਜਾਂਦੀ ਆ? ਓਏ ਨਾ ਜੀ, ਦੇਖਿਓ ਜੋ ਨਾ ਜੀ ਆ ਗਈ ਨਾ।
ਉਹ ਡਰਦੀ ਆ ਯਾਰ, ਮੈਂ ਦੇਖਿਆ ਤੇਰੀ ਆਵਾਜ਼ ਸੁਣ ਕੇ ਨਾ ਘਬਰਾਹਟ ਜੀ ਹੋ ਗਈ ਇਹਨੂੰ, ਭੱਜ ਕੇ ਆਈ ਕਿ ਨਹੀਂ?
ਨਾ ਜੀ ਦੀ ਸ਼ਕਲ ਦੇਖੋ।
ਜਮਾਂ ਹੀ ਤੇਰੇ ਵਰਗੀ ਆ। ਲੋ ਜੀ ਦੋਸਤੋ, ਸਾਨੂੰ ਸਾਰਿਆਂ ਨੂੰ ਹੈਪੀ ਲੋਹੜੀ ਆ ਤੇ ਹੈਪੀ ਮਾਘੀ, ਤੇ ਤੁਸੀਂ ਸਾਰੇ ਜਣੇ ਆਪਣੇ ਪਰਿਵਾਰ ਦੇ ਨਾਲ ਅੱਜ ਪਤੰਗ ਉਡਾਓ, ਖੁਸ਼ੀਆਂ ਮਨਾਓ ਤੇ ਸਾਰਾ ਕੁਝ ਜੋ ਵੀ ਕਰਨਾ ਧਿਆਨ ਨਾਲ ਕਰਿਓ। ਠੰਡ ਬੜੀ ਆ, ਨਿਆਣੇ ਨਿੱਕੇ ਬਚਾ ਕੇ ਕੋਟੀਆਂ ਸਵੈਟਰ ਪਾ ਕੇ ਕੋਠਿਆਂ ਤੇ ਚੜ੍ਹਿਓ ਤੇ ਇੰਜੋਏ ਕਰੋ। ਤੇ ਆਪਾਂ ਹੁਣ ਚੱਲੀਏ ਸੜਕ ਤੇ, ਤੁਹਾਨੂੰ ਉੱਥੇ ਜਾ ਕੇ ਦਿਖਾਨਾ ਵਾ। ਅਰੇਂਜਮੈਂਟ ਚੱਲਦਾ ਪਿਆ, ਚਾਚਾ ਜੀ ਹੁਣੀ ਤੇ ਪ੍ਰਭ ਵੀਰਾ ਵੀ ਉੱਥੇ ਹੀ ਖੜਾ ਵਾ। ਤੇ ਚਲੋ ਆਪਾਂ ਵੀ ਚੱਲੀਏ। ਸਵੇਰੇ ਸਵੇਰੇ ਉੱਠ ਕੇ ਪਹਿਲਾਂ ਜਾ ਕੇ ਆਪਾਂ ਟੇਬਲ ਲੈ ਕੇ ਆਏ। ਅੱਜ ਮੈਨੂੰ ਸਾਜਰੇ ਦੀ ਡਾਂਟ ਬੜੀ ਪੈ ਰਹੀ ਪਈ ਆ ਕਿ ਉੱਠਦੇ ਨਹੀਂ ਹੈਗੇ ਤੁਸੀਂ। ਚਾਚਾ ਜੀ ਕਹਿੰਦੇ ਸਵੇਰੇ ਉੱਠ ਕੇ ਸੱਤ ਵਜੇ ਬੰਦਾ ਰੱਬ ਨੂੰ ਧਿਆਵੇ, ਤੁਸੀਂ ਨੌ ਦਸ ਵਜੇ ਉੱਠਦੇ ਆ। ਮੈਂ ਕਿਹਾ ਜੀ ਆਪਾਂ ਨੌ ਦਸ ਵਜੇ ਰੱਬ ਨੂੰ ਧਿਆਉਂਦੇ ਆ, ਰੱਬ ਕਿਹੜਾ ਕੀ ਪਤਾ ਉੱਠਿਆ ਹੀ ਨਾ ਹੋਵੇ ਅਗਲਾ ਵੀ। ਚਲੋ ਹੁਣ ਆਪਾਂ ਚੱਲਦੇ ਆ ਤੇ ਤੁਹਾਨੂੰ ਦਿਖਾਨਾ ਉੱਥੇ ਸੜਕ ਤੇ ਕੀ ਅਰੇਂਜਮੈਂਟ ਆ। ਆਹ ਆਪਣਾ ਘਰ ਆ, ਉਹ ਸਾਹਮਣੇ ਸੜਕ ਆ, ਘਰ ਸੜਕ ਇੱਕਦਮ ਸਾਹਮਣੇ। ਫਿਰ ਇੱਧਰ ਸਾਈਡ ਤੇ ਆਪਾਂ ਲਾਇਆ ਹੋਇਆ ਟੇਬਲ, ਤੁਹਾਨੂੰ ਦਿਖਾਨਾ। ਉਹ ਜੀ ਲੰਗਰ ਆਪਣਾ ਸਟਾਰਟ ਹੋ ਗਿਆ ਕੌਫੀ ਦਾ, ਕੌਫੀ ਨਾਲ ਲੱਡੂ ਨਾਲ ਬਿਸਕੁਟ। ਤੇ ਹੁਣੀ ਹਲੇ ਸਟਾਰਟ ਕੀਤਾ, ਹੌਲੀ ਹੌਲੀ ਪੰਜ ਦਸ ਮਿੰਟ ਤੱਕ ਰਸ਼ ਲੱਗਣਾ ਸ਼ੁਰੂ ਹੋ ਜਾਊਗਾ। ਤੇ ਪ੍ਰਭ ਭਾਜੀ ਹੁਣੀ ਪਾਉਂਦੇ ਪਏ ਆ ਤੇ ਹੁਣ ਇਹ ਸੜਕ ਤੇ ਵਰਤਾਊਗੇ। ਤੇ ਆਪਣੇ ਛੋਟੇ ਛੋਟੇ ਵੀਰ ਪੀਰ ਆ ਪੀਣ ਆ ਰਹੇ ਆ। ਬਿਸਕੁਟ ਵੀ ਲਓ ਯਾਰ।
ਲੱਡੂ ਵੀ ਲਓ ਤੇ ਬਿਸਕੁਟ ਵੀ ਲਓ।
ਆਹੋ, ਆ ਲਓ ਫੜੋ।
ਆਹ ਲੱਡੂ ਵੀ ਲਓ।
ਲੱਡੂ ਵੀ ਖਾਓ, ਬਿਸਕੁਟ ਵੀ ਖਾਓ। ਬਹਿ ਜਾਓ ਉੱਥੇ ਆਰਾਮ ਨਾਲ, ਪਿੱਛੇ ਬਹਿ ਕੇ ਪੀ ਲਓ।
ਆ ਦਕਸ਼ ਗੱਗੂ ਗੱਗੂ ਲੈ ਲੈ ਬਿਸਕੁਟ। ਆ ਜਾ ਤੂੰ ਮੇਰੇ ਨਾਲ ਖਾਲੀ।
ਆਲਾ ਮੇਰਾ ਵੀਰ। ਤੇ ਹੁਣੀ ਹੌਲੀ ਹੌਲੀ, ਹਲੇ ਜਸਟ ਇੱਕ ਮਿੰਟ ਹੀ ਹੋਇਆ ਵਾ ਲਾਈ ਨੂੰ, ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜੂਗਾ ਤਾਂ ਫੇਰ ਰਸ਼ ਪਊਗਾ। ਤੇ ਚਲੋ ਹੁਣ ਮੈਂ ਸੜਕ ਤੇ ਖੜ੍ਹ ਕੇ ਆਪਣੀ ਡਿਊਟੀ ਕਰਦਾ ਵਾਂ, ਜਿੱਦਾਂ ਕਿ ਮੈਂ ਹਰ ਸਾਲ ਤੁਹਾਨੂੰ ਪਤਾ ਕਰਦਾ ਹੀ ਹੁੰਦਾ। ਮੇਰੀ ਡਿਊਟੀ ਹੈਗੀ ਹੱਥ ਜੋੜ ਕੇ ਸਾਰਿਆਂ ਨੂੰ ਕਹਿਣ ਦੀ, ਆਜੋ। ਮੈਂ ਰਿਹਾਨ ਉਹਨਾਂ ਨੂੰ ਵੀ ਰਿਹਾਨ ਉਹਨਾਂ ਨੂੰ ਵੀ ਬੁਲਾ ਕੇ ਲਿਆਨਾ, ਲੱਡੂ ਲੁੱਡੂ ਦਊਗੇ, ਬਿਸਕੁਟ, ਹਨਾ? ਬੁਲਾ ਲਿਆ ਮੈਂ ਮੈਂ ਰਿਹਾਨ ਉਹਨਾਂ ਨੂੰ ਲੈ ਕੇ ਆਨਾ ਯਾਰ।
ਮੈਂ ਰਿਹਾਨ ਉਹਨਾਂ ਨੂੰ ਲੈ ਕੇ ਆਵਾਂ ਕਿ ਉੱਥੇ ਖੜ ਕੇ ਕਿਸੇ ਨੂੰ ਬਿਸਕੁਟ ਹੀ ਦੇ ਦੂਗਾ, ਜੇ ਨਹੀਂ ਕੋਈ ਭਾਰਾ ਕੰਮ ਕਰ ਸਕਦੇ ਇਹ। ਤੇ ਮੈਂ ਜਾਨੂੰ ਲੋਕਾਂ ਨੂੰ ਕਹੂੰਗਾ ਕਿ ਤੁਸੀਂ ਕੌਫੀ ਪੀਓ, ਹਨਾ। ਉਹ ਬੱਲੇ ਹਾਲ। ਤੇ ਬਾਕੀ ਹੁਣ ਆਪਾਂ ਰਿਹਾਨ ਮਨੂ ਨੂੰ ਬੁਲਾ ਯਾਰ, ਚਲੋ ਉੱਥੇ ਬਾਹਰ ਸੜਕ ਤੇ ਉੱਥੇ ਬਿਸਕੁਟ ਵੰਡੋ। ਇਹ ਇਹ ਸ਼ਾਲ ਰੱਖ ਦੇ ਇੱਥੇ, ਇਹ ਨਹੀਂ ਨਾਲ ਲੈ ਕੇ ਜਾਣਾ। ਮੰਨੋ ਰਜਾਈ ਚੋਂ ਨਿਕਲੋ ਤੇ ਉੱਥੇ ਬਿਸਕੁਟ ਵਰਤਾਣੇ ਆ, ਆਜੋ ਉੱਥੇ ਲੋੜ ਆ, ਚਲੋ ਜਲਦੀ ਆਓ। ਆ ਜਾ ਆ ਜਾ, ਲੱਡੂ ਬਿਸਕੁਟ ਵਰਤਾਣੇ, ਜਲਦੀ ਆ ਜਾ, ਆ ਜਾ, ਉੱਠ ਜਾ, ਚਲੋ ਚੱਲ ਆ ਰਿਹਾਨ ਤੁਮੀ। ਤੇ ਚਲੋ ਹੁਣ ਆਪਾਂ ਫੇਰ ਕੰਮ ਕਰੀਏ।
ਲੱਡੂ ਲੱਡੂ ਦੇ ਦੀ ਦੇਖਾ ਲੱਡੂ। ਅਭੀ ਆਓ। ਹਾਂਜੀ ਰਿਹਾਨ, ਕੀ ਕਰ ਰਹੇ ਹੋ? ਓਹ ਵਾਹ, ਤੁਸੀਂ vlog ਬਣਾ ਰਹੇ ਹੋ। ਅਸੀਂ ਤੇ ਹੁਣ ਫਰੈਂਡਸ ਲੰਗਰ ਵਰਤਾ ਰਹੇ ਆ ਤੇ ਦੇਖੋ ਇੰਨੀ ਭੀੜ ਨਾਲ ਉਧਰ ਬੱਚੇ ਬਹਿ ਕੇ ਖਾ ਰਹੇ ਆ। ਤੇ ਹੁਣ ਅਸੀਂ ਦੇਖ ਰਹੇ ਆ ਕੋਈ ਬੰਦਾ ਆਵੇ ਤੇ ਚਾਹ ਪੀ ਕੇ ਜਾਵੇ।
ਕਾਫੀ।
ਕਾਫੀ।
ਕਾਹਦਾ ਕਾਹਦਾ ਲੰਗਰ ਆ?
ਕਾਫੀ ਦਾ, ਲੱਡੂਆਂ ਦਾ ਤੇ ਬਿਸਕੁਟਾਂ ਦਾ। ਦੇਖੋ ਜੀ, ਤੁਹਾਨੂੰ ਦਿਖਾਈਏ, ਆ ਬਿਸਕੁਟ ਪਏ ਤੇ ਆ ਲੱਡੂ ਤੇ ਆ ਕਾਫੀ। ਕਾਫੀ ਦਿਖਾ ਦੇ। ਦੋ ਮਿੰਟ ਰੁਕ ਜਾ ਜੀ, ਹਲੇ ਕਾਫੀ ਪਾਈ ਨਹੀਂ ਹੈਗੀ, ਬਾਅਦ ਚ ਪਾਉਂਗੇ।
ਇੱਥੇ ਚਾਚੂ ਲੰਗਰ ਵਰਤਾ ਰਹੇ ਆ, ਲੰਗਰ ਵਰਤਾ ਰਹੇ ਆ।
ਰੁਕ ਜਾ ਭਾਈ।
ਮੁੰਡਾ ਸੇਵਾ ਨਹੀਂ ਭੁੱਲਿਆ, ਕਿਆ ਬਾਤ ਆ।
ਡਾਊਨ ਟੂ ਅਰਥ ਭਾਜੀ ਮੈਂ ਤਾਂ ਡਾਊਨ ਟੂ ਅਰਥ।
ਕਿੱਦਾਂ
ਲੱਡੂ
ਅੱਜ ਆਪਣੇ ਮੁੰਡੇ ਦੇ ਆਏ ਦੀ ਖੁਸ਼ੀ ਦੇ ਵਿੱਚ ਲੱਡੂ, ਕੌਫੀ ਤੇ ਬਿਸਕੁਟ ਚੱਲਦੇ ਪਏ ਆ।
ਤੇ ਫੜਦੇ ਨਹੀਂ ਹੈਗੇ।
ਫੜਦੇ ਨਹੀਂ ਆ, ਪਛਾਣਦੇ ਨਹੀਂ ਨਾ ਹੈਗੇ। ਕਹਿੰਦੇ ਇਹਨੂੰ ਖਵਾਓ, ਕਮਜ਼ੋਰ ਹੀ ਬੜਾ। ਉਹ ਕਹਿੰਦੇ ਇਹਨੂੰ ਪਹਿਲਾਂ ਪਿੰਨੀਆਂ ਖਵਾਓ, ਥੋੜਾ ਤਕੜਾ ਕਰੋ, ਫੇਰ ਇਹਦੇ ਹੱਥੋਂ ਲੱਡੂ ਫੜਾਂਗੇ।
ਮੈਨੂੰ ਤੁਸੀਂ ਦੇਸੀ ਘਿਓ ਦੇਸੀ ਘਿਓ ਪਰੌਂਠੀਆਂ ਲਾਓ ਤੇ ਮੈਂ ਸਾਗ ਸੂਗ ਖਵਾਓ ਜਾ ਕੇ।
ਸਾਗ ਸੂਗ ਘੇ ਘੂ ਕੇ ਪਾ ਕੇ ਖਵਾਈਏ ਇਹਨੂੰ। ਤੇ ਬਾਕੀ ਹੁਣ ਸੇਵਾ ਭਾਵਨਾ ਚੱਲਦੀ ਪਈ ਆ ਆਪਣੀ। ਇਹ ਆਪਾਂ ਲੰਗਰ ਕਾਕੇ ਦੇ ਆਈ ਦੀ ਖੁਸ਼ੀ ਦੇ ਵਿੱਚ ਲਾਇਆ ਸੀਗਾ ਕਿ ਆਇਆ ਸੀ। ਤੇ ਹੁਣ ਮੈਂ ਹੁਣ ਬਲੌਗ ਦੀ ਜ਼ਿਆਦਾ ਕਲਿੱਪ ਨਹੀਂ ਲੈ ਪਾ ਰਿਹਾ ਕਿਉਂਕਿ ਮੈਂ ਸੜਕ ਤੇ ਵਰਤਾ ਰਿਹਾ, ਮੈਂ ਗੱਡੀਆਂ ਦੇ ਵਿੱਚ ਭੱਜ ਭੱਜ ਕੇ ਤੇ ਫਿਰ ਮੈਂ ਫੋਨ ਯੂਜ਼ ਨਹੀਂ ਕਰ ਸਕਦਾ।
ਇਹ ਮਨ ਕਰ ਕਰੀ ਕਰੂੰ ਕਰੂੰ।
ਤੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਹੈਪੀ ਲੋਹੜੀ। ਨਾ ਮੰਨੇ ਪੰਗਾ ਨਾ ਲੈ ਉਹਦੇ ਨਾਲ।
ਹੁਣ ਆਪਾਂ ਲੱਡੂ ਵੰਡ ਰਹੇ ਹਾਂ ਜੀ। ਕੌਫੀ ਦੀ ਹੋ ਗਈ ਸੀ ਸਮਾਪਤੀ ਤੇ ਮੰਨ ਹੁਣੀ ਇੱਧਰ ਪ੍ਰੈਸ਼ਰ ਨਾਲ ਪੰਗੇ ਲੈਣ ਲੱਗ ਗਏ। ਤੇ ਚਲੋ ਹੁਣ ਆਪਾਂ ਇਹ ਵੀ ਫਟਾਫਟ ਕੰਮ ਸੇਵਾ ਪੂਰੀ ਕਰੀਏ ਆਪਣੀ ਤੇ ਫਿਰ ਅੰਦਰ ਜਾ ਕੇ ਬ੍ਰੇਕਫਾਸਟ ਕਰੀਏ। ਜਦੋਂ ਰਸ਼ ਪੈ ਜਾਂਦਾ ਉਦੋਂ ਮੈਂ vlog ਬਣਾ ਨਹੀਂ ਪਾਉਂਦਾ, ਫਿਰ ਤਾਂ ਕਰਕੇ ਜਦੋਂ ਮੈਂ ਫ੍ਰੀ ਹੁੰਦਾ ਨਾ ਥੋੜ੍ਹਾ ਜਿਹਾ, ਫਿਰ ਮੈਂ ਇੱਕ ਅੱਧਾ ਕਲਿੱਪ ਲੈ ਲੈਂਦਾ। ਚਲੋ ਗੱਡੀਆਂ ਆ ਗਈਆਂ, ਓਕੇ ਬਾਏ। ਲੰਗਰ ਦੀ ਸਮਾਪਤੀ ਕਰਨ ਤੋਂ ਬਾਅਦ
ਹਾਂਜੀ, ਸਮਾਪਤੀ ਕਰਨ ਤੋਂ ਬਾਅਦ ਅਸੀਂ ਵਾਪਸ ਘਰ ਚੱਲੇ।
ਹੁਣ ਆਪਾਂ ਘਰੇ ਆ ਗਏ। ਸਮਾਨ ਡਿਸਪੋਜ਼ਲ ਵਗੈਰਾ ਜੋ ਵੀ ਉੱਥੇ ਖਿੱਲਰ ਗਿਆ ਸੀਗਾ ਉਹਨੂੰ ਇਕੱਠਾ ਕਰਕੇ ਅੱਗ ਲਾ ਦਿੱਤੀ ਤੇ ਹੁਣ ਆਪਾਂ ਕਰੀਏ ਬ੍ਰੇਕਫਾਸਟ। ਤੇ ਕਦੋਂ ਦੇ ਆਪਾਂ ਨੂੰ ਬੁਲਾ ਰਹੇ ਪਏ ਸੀਗੇ ਸਾਰੇ ਘਰ ਦੇ ਕਿ ਆ ਕੇ ਇੱਕ ਇੱਕ ਜਣਾ ਬ੍ਰੇਕਫਾਸਟ ਕਰ ਲਓ, ਫਿਰ ਤੁਹਾਨੂੰ ਪਤਾ ਹੁਣ ਨਿਆਣਿਆਂ ਨੇ ਥੋੜ੍ਹਾ ਸੜਕ ਤੇ ਭੱਜ ਕੇ ਲੰਗਰ ਵਰਤਾਣਾ ਸੀਗਾ। ਤੇ ਹੁਣ ਇੱਧਰ ਅਗਨੀਪਥ ਸ਼ੁਰੂ ਹੋਣ ਲੱਗੀ ਆ ਫਿਲਮ, ਬੀਬੀ ਲਾਉਣ ਲੱਗੇ ਇੱਧਰ। ਲਓ ਜੀ, ਕਿਆ ਬਾਤ। ਹੁਣ ਇੱਥੇ ਬਹਿ ਕੇ ਹੁਣ ਆਪਾਂ ਕਰਾਂਗੇ ਨਾਸ਼ਤਾ ਪਾਣੀ। ਨਾਲੇ ਕਹਿੰਦੇ ਸੀ ਬਣ ਗਈ ਆ। ਕੀ ਹੋਇਆ, ਢਿੱਲਾ ਜਿਹਾ ਕਾਹਤੇ ਹੋ ਗਿਆ?
ਭੁੱਖ ਭੁੱਖ ਲੱਗੀ ਆ।
ਭੁੱਖ ਦਸ ਹਜ਼ਾਰ ਬਾਹਰ ਲੱਡੂ ਖਵਾਈ ਜਾਂਦੇ, ਆਪਣੇ ਮੁੰਡੇ ਨੂੰ ਪੁੱਛ ਨਹੀਂ ਰਹੇ ਹੈਂ, ਕਦਰ ਹੀ ਨਹੀਂ ਕਰਦੇ ਪਏ ਇਹਦੀ। ਸੇਵਾ ਭਾਵਨਾ ਜਾਗ ਗਈ ਸੀ ਨਾ, ਆਂਦਾ ਹੀ ਨਹੀਂ ਸੀ ਅੰਦਰ ਖਾਣ। ਹੈਂ ਚਾਚਾ ਜੀ, ਸੇਵਾ ਭਾਵਨਾ ਜਾਗ ਗਈ ਸੀ, ਆਂਦਾ ਹੀ ਨਹੀਂ ਸੀ ਖਾਣ। ਉਹ ਦੇਖੋ ਬਾਹਰ ਕਿੱਦਾਂ ਰਿਹਾਨ ਭੱਜਦਾ ਫਿਰਦਾ ਇਕੱਲਾ ਹੀ। ਤੇ ਚਲੋ ਹੁਣ ਰੋਟੀ ਪਾਣੀ ਬਣ ਰਿਹਾ ਪਿਆ। ਰਿਹਾਨ ਉਰੇ ਆ। ਮਨੂ ਕਿੱਥੇ ਆ?
ਪਤਾ ਨਹੀਂ, ਪਤਾ ਨਹੀਂ।
ਹੈਂ ਕਿੱਦਾਂ
ਬੜੇ ਪਾਪਾ ਨੇ ਖਾਧੀ ਨਹੀਂ ਹਲੇ।
ਕਿੱਦਾਂ
ਅੰਦਰ ਅੰਦਰ।
ਗੀਜ਼ਰ ਲਵਾਇਆ ਨਹੀਂ? ਗੀਜ਼ਰ ਪੈਕ ਹੀ ਪਿਆ ਵਾ ਬੇਟੇ।
ਉਹ ਮੁੜ ਕੇ ਲਾਇਆ ਵਾ, ਪਰ ਇਹ ਨਹੀਂ ਸਮਝ ਆਉਂਦਾ ਟੂਟੀ ਚੱਲਦੀ ਕਿਹੜੀ ਆ ਉਹਦੇ ਨਾਲ।
ਅੱਛਾ ਗੀਜ਼ਰ ਉੱਥੇ ਲੱਗਾ,
ਉਹ ਤੇ ਵੀ ਲਿਫਾਫਾ ਚੜਿਆ ਹੋਇਆ ਵਾ।
ਬਸ ਇਹ ਤੈਨੂੰ ਜਾਣ ਕੇ ਦਿਖਾਉਣ ਲਈ ਲਾਇਆ ਸੀ ਕਿ ਤੂੰ ਕਨਫਿਊਜ਼ ਰਵੇਂ ਕਿਹੜੀ ਟੂਟੀ 'ਚ ਗਰਮ ਪਾਣੀ ਆਉਂਦਾ ਵਾ।
ਮੈਂ ਇੱਥੇ ਵੀ ਟਰਾਈ ਕੀਤੀ ਵੀ ਮੈਂ ਕਿਚਨ 'ਚ ਜਾ ਕੇ ਹੱਥ ਧੋਤੇ।
ਸਾਰੀਆਂ ਟੂਟੀਆਂ ਤੇ ਹੱਥ ਧੋ ਕੇ ਦੇਖ ਲਏ, ਕਹਿੰਦਾ ਪਾਣੀ ਤਾਂ ਠੰਡਾ ਆਉਂਦਾ ਪਿਆ, ਲਵਾਇਆ ਕਿੱਥੇ ਆ ਕਹਿੰਦਾ।
ਆ ਬਟਨ ਦੱਬੂਗਾ ਤਾਂ ਉਹ ਤੋਂ ਚੱਲੂ, ਗਰਮ ਹੋਊ।
ਦੱਸ ਕਰਾ ਲਈ ਕਰਾ ਲਈ ਹੁਣ। ਤੇ ਚਲੋ ਹੁਣ ਨਾਸ਼ਤਾ ਪਾਣੀ ਕਰਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਮਨੂ ਲਾਈ ਰਾ ਤੰਦੂਰ ਚ
ਹਾਂ।
ਮਨੂ
ਕਿਉਂ ਨਾ ਮੋਏ ਹੋਊਗਾ।
ਹਾਂਜੀ।
ਰਿਹਾਣੇ ਨੂੰ ਫੜ ਕੇ ਨਾ ਤੰਦੂਰ ਚ ਲਾਈ ਰਾ, ਦੇਖਦਾ ਉਹਦੇ ਕਿੱਦਾਂ ਗੁੱਸੇ ਨਾਲ ਮੇਰੇ ਵੱਲ।
ਕੀ
ਚਲੋ ਚਲੋ ਖਾਓ ਰੋਟੀ।
ਉਧਰ ਉਧਰ ਬਾਲਟੀ ਪਾਣੀ ਦੀ ਨਾਲ ਹੀ ਰੱਖੀ, ਮੈਂ ਵਾ- ਸਾਰੀ ਅੱਗ ਬੁਝਾ ਦੇਣੀ ਫੜ ਕੇ।
ਕਿੱਥੇ ਪਈ ਆ?
ਇੱਥੇ ਰੱਖੀ ਹੋਈ ਆ।
ਮੈਂ ਕਿਹਾ ਮੈਂ ਕਿਹਾ ਇਹਨੂੰ ਫੜ ਕੇ ਮਾੜਾ ਜਿਹਾ ਇੱਥੇ, ਇਹਨੂੰ ਫੜ ਕੇ ਮਾੜਾ ਜਿਹਾ ਤੰਦੂਰ ਚ ਲਾਈ। ਕਹਿੰਦਾ ਮੈਂ ਬਾਲਟੀ ਪਾਣੀ ਦੀ ਭਰ ਕੇ ਰੱਖੀ, ਨਾਲ ਹੀ ਅੱਗ ਬੁਝਾ ਦੇਣੀ। ਇੰਨਾ ਪਿਆਰ ਆ ਤੇਰਾ ਉਹਨਾਂ ਹੈ?
ਇਹਦੇ ਕਰਕੇ ਤਾਂ ਮੈਂ ਆਇਆ ਬਾਹਰ।
ਕਿੱਦਾਂ?
ਇਹਦੇ ਕਰਕੇ ਹੀ ਆਇਆ ਮੈਂ।
ਇਹਦੇ ਕਰਕੇ ਕਹਿੰਦਾ ਇਹਦੇ ਪੈਰਾਂ ਨੂੰ ਠੰਡ ਲੱਗਦੀ ਹੋਣੀ, ਲੈਮੀਨੇਸ਼ਨ ਕਰਾ ਦਈਏ ਬੀਬੀ।
ਆਹੋ, ਜਰਾਬਾਂ ਪਵਾ।
ਬੂਟ
ਰਾਤ ਰਾਤੀ ਜਦੋਂ ਸੁੱਤਾ ਸੀਗਾ ਆਪ ਪੰਜ ਮਿੰਟ ਤੇ ਸੋ ਗਿਆ ਹੈ ਇਹਦੇ ਲਈ।
ਮੇਰੇ ਲਈ ਵੀ ਕੱਪੜੇ ਆਏ ਆ, ਕੱਪੜੇ ਆਏ ਬਾਹਰੋਂ। ਆਹੋ।
ਨਹੀਂ ਤੇ ਜਦੋਂ ਪੰਜ ਮਿੰਟ 'ਚ ਸੋ ਗਿਆ ਉਹਦਾ ਫਿਕਰ ਵੀ ਨਹੀਂ ਕੀਤਾ ਕਿ ਕਿੱਥੇ ਪਈ ਹੋਊਗੀ ਉਹ।
ਵਾਹ, ਉਹ ਮੰਮੀ ਨੂੰ ਟੱਕਣੀ ਹੁੰਦੀ, ਉਹ ਮੇਰੇ ਟੱਕੇ ਤੇ ਬਏ ਬਾਹਰ ਆ ਜਾਂਦੀ ਹੈ।
ਆਹੋ, ਹਾਂ, ਇੰਨਾ ਅਗਲੀ ਰੋਈ ਗਈ ਤੇਰੇ ਜਾਣ ਪਿੱਛੋਂ, ਕਹਿੰਦੀ ਸਵਾਮੀ ਕਿੱਥੇ ਗਿਆ। ਓਏ ਦੇਖ ਹੁਣ ਤਾਂ। ਲੋ ਜੀ ਦੋਸਤੋ, ਰੋਟੀ ਪਾਣੀ ਦਾ ਪ੍ਰੋਗਰਾਮ ਚੱਲਦਾ ਪਿਆ।
ਉਹ ਇਹ ਬੰਦੇ ਏਦਾਂ ਦੇ ਨਾ ਜਦੋਂ ਬਾਹਰੋਂ ਆਉਂਦੇ ਫਿਰ ਏਦਾਂ ਪੁੱਛਦੇ ਆਈਏ ਕਿ ਨਾ ਆਈਏ।
ਓਏ ਹੋਏ ਹੋਏ, ਸੇਵਾ ਹੀ ਬੜੀ ਹੋ ਰਹੀ ਆ।
ਇਹਨੂੰ ਤਾਂ ਇਹ ਨੀ ਪਤਾ ਵੀ ਆਪਾਂ ਤਾਂ ਇੰਡੀਆ ਹੀ ਆ।
ਸਾਗ 'ਚ ਵੀ ਘੇ ਦੇ, ਦਾਲ 'ਚ ਵੀ ਘੇ ਚੱਲਦਾ ਪਿਆ।
ਬਿਨਾਂ ਦੱਸੇ ਪੁੱਛੇ ਤੋਂ ਚਲੇ ਜਾਂਦਾ ਹੈ।
ਇੱਧਰ ਆਜੋ ਤੁਸੀਂ ਵੀ ਇੱਦਾਂ ਥੋੜ੍ਹਾ ਜਿਹਾ ਤੁਸੀਂ ਲਾਉਣਾ ਪਹਿਲਾਂ ਇੱਦਾਂ ਕਰਕੇ ਪਰੌਂਠੀ ਨੂੰ ਸਾਗ, ਠੀਕ ਆ।
ਨਿਆਣੇ ਕੀ ਕਰਦੇ?
ਫਿਰ ਇੱਦਾਂ ਦਾਲ ਮੈਂ ਲਾ ਕੇ ਚੈੱਕ ਕਰਕੇ ਦੇਖੀ, ਮੈਂ ਕਿਹਾ ਦੇਖਾਂ ਮਿਕਸ ਕਰਕੇ ਕਿੱਦਾਂ ਲੱਗਦਾ ਵਾ।
ਉਹਨੇ ਵਧੀਆ ਆ ਵਿੱਕੀ, ਬਹੁਤ ਠੰਡ ਆ। ਮੈਂ ਵੀ ਨਾ ਨਿਆਣੇ ਪਹਿਲਾਂ ਘੁੰਮਦੇ ਰਹੇ ਘੁੰਮਦੇ ਰਹੇ, ਮੈਂ ਕਿਹਾ ਅੱਗ ਜਾਲਦੀ ਆ, ਸਾਰੇ ਬੈਠਣਗੇ ਨਾਲੇ ਹੱਥ ਸੇਕਣਗੇ।
ਓਏ ਹੋਏ ਹੋਏ।
ਹਾਂ, ਹੁਣ ਅੱਗ ਜਾਲ ਦਿੱਤੀ ਆ, ਆਰਾਮ ਨਾਲ ਨਿਆਣੇ ਘੁੰਮੀ ਜਾਣ, ਅੱਗ ਸੇਕੀ ਜਾਣ।
ਟੇਸਟੀ
ਉਹ ਗੱਤੇ ਨਾਲ ਚੁੱਕ ਲਾ।
ਨਾਲ ਇੱਧਰ ਇਹਦਾ ਅਗਨੀ ਪੱਤ ਦਾ ਸਵਾਦ ਆ,
ਹਾਂ ਚਾਚਾ, ਓਏ ਦਾਦੂ ਨਾਲ ਗੱਲ ਕਰਾਇਆ ਜਾ।
ਆਹ ਸਰੋਂ ਦਾ ਹੋਇਆ ਨਾਲੇ ਥੋੜ੍ਹਾ ਥੋੜ੍ਹਾ।
ਆ ਵਿੱਕੀ ਤੂੰ ਤਾਂ।
ਦੋਸਤੋ, ਰਿਹਾਨ ਦੀ ਫਰਮਾਇਸ਼ ਤੇ ਰਿਹਾਨ ਕਹਿੰਦਾ ਸੀ ਮੈਂ ਆਪਣੇ ਦੂਸਰੇ ਘਰ ਜਾਣਾ ਤੇ ਰੋਣ ਲੱਗ ਗਿਆ। ਮੈਂ ਇਹਨੂੰ ਵਾਅਦਾ ਕੀਤਾ ਸੀ, ਪ੍ਰੋਮਿਸ ਕੀਤਾ ਸੀ, ਮੈਨੂੰ ਲੈ ਕੇ ਨਹੀਂ ਆਏ ਇੱਦਾਂ ਉੱਦਾਂ ਨਾ। ਤੇ ਫਿਰ ਹੁਣ ਇਹਨੂੰ ਚੁੱਪ ਕਰਾਉਣ ਲਈ ਇੱਧਰ ਆਏ। ਆਪਣੇ ਕੋਲ ਟਾਈਮ ਤਾਂ ਹੈ ਨਹੀਂ ਸੀਗਾ। ਹੁਣ ਆਪਣਾ ਚੱਲਦਾ ਪਿਆ ਟਾਸਕ। ਹੁਣ ਮੈਂ ਤੁਹਾਨੂੰ ਟਾਸਕ ਦਿਖਾਨਾ, ਖਤਰੋਂ ਕੇ ਖਿਡਾਰੀ।
ਹੋਰ ਇਹ ਤਾਂ ਸੱਚੀ।
ਦਿਖਾਏ ਜਰਾ ਚਾਬੀਆਂ, ਛੱਲੇ ਚਾਬੀਆਂ ਇਹਨਾਂ ਨੇ ਇੰਨੀਆਂ ਲਾਈਆਂ ਨਾ, ਕਿਆ ਬਾਤ ਆ।
ਪਤਾ ਹੀ ਨਹੀਂ।
ਖਿਲਾੜੀ।
ਤੇ ਹੁਣ ਆਪਾਂ ਅੰਦਰ ਚੱਲਦੇ ਆਂ। ਅੱਜ ਗੋਲਾ ਵੀ ਪਹਿਲੀ ਵਾਰ ਆਇਆ ਵਾ ਘਰੇ ਇੱਧਰਲੇ। ਹੈ ਗੋਲੇ?
ਮੈਨੂੰ ਤਾਂ ਆਪ ਨੀ ਪਤਾ, ਕਹਿੰਦੇ ਲਾ ਲਾ ਕੇ ਦੇਖਦੇ ਆ।
ਮੈਂ ਕਿਹਾ ਗੋਲ ਪ੍ਰਭ ਵੀ ਪਹਿਲੀ ਵਾਰ ਆਇਆ ਵਾ।
ਹੂੰ।
ਕੈਸਾ ਲਗਾ ਫਿਰ ਤੁਮਕੋ?
ਦੇਖਦੇ ਅੰਦਰ ਜਾ ਕੇ ਪਤਾ ਲੱਗੂ ਹੁਣ ਤਾਂ।
ਅੰਦਰ ਜਾ ਕੇ ਪਤਾ ਲੱਗੂ।
ਨਹੀਂ, ਬਾਹਰ ਦੀ ਕਿੱਦਾਂ ਦੀ ਇਹਦੀ?
ਸਹੀ ਹੈ, ਧੁੱਪ ਖਾ ਯਾਰ, ਕੰਧ ਟੱਪਣ ਯੋਗ ਹੈਗੀ ਆ।
ਕੰਧ ਟੱਪਣ ਯੋਗ ਹੈਗੀ ਆ, ਟੱਪੋ ਫੇ। ਤੇ ਹੁਣ ਆਪਾਂ ਗੇਟ ਖੋਲ ਲੈਣਾ ਜੀ ਭਾਬੀ ਤੋਂ।
ਮੈਨੂੰ ਲੱਗਦਾ ਇੱਥੇ ਹੀ ਮਰਨਾ ਪੈਣਾ।
ਇਹ ਮੈਨੂੰ ਲੱਗਦਾ ਕਰਾਮਾਤ, ਇਹ ਹੁਣ ਮੈਨੂੰ ਹੀ ਕੰਮ ਕਰਨਾ ਪੈਣਾ ਬਸ।
ਗੇਟ ਟੱਪ ਕੇ ਜਾਏਗਾ।
ਗੱਲਾਂ ਜੋਗਾ ਹੀ ਆ ਇਹ।
ਮੈਂ ਵੀ।
ਕਾਕੇ ਕਰੀ ਯਾਰ, ਅੱਗੇ ਹੋ ਗਏ ਯਾਰ। ਓਏ ਯਾਰ, ਜਿੰਦੇ ਦਾ ਨਾਮ ਪੜ੍ਹ ਲਓ, ਚਾਬੀ ਪੜ੍ਹ ਲਓ, ਉਹਦੇ ਨਾਲ ਖੁੱਲ ਜਾਣਾ ਵਾ।
ਨਾ ਤਾਂ ਨਾ ਮੈਚ ਕਰਦਾ।
ਆਂਦਾ ਹੀ ਨਹੀਂ ਨਾ ਨਾ ਨਾ, ਖੁੱਲ ਗਿਆ ਨਾ।
ਦੇਖਿਓ।
ਸਿਆਣਾ ਬੰਦਾ ਨਾਲ ਲਿਆਂਦਾ, ਫਾਇਦਾ ਤਾਂ ਦੇਖੋ ਕਿੰਨਾ ਤੁਹਾਨੂੰ।
ਮੈਂ ਵੀ ਉਹੀ ਕਰ ਰਹੀ ਸੀ ਮੈਚ।
ਰੁਕੋ ਰੁਕੋ ਰੁਕੋ।
ਉਹ ਤੇਲ ਚੋਇਆ ਹੀ ਨਹੀਂ ਯਾਰ।
ਬਾਬੂ ਜੀ ਘਰ ਆਏ।
ਬਾਬੂ ਜੀ ਘਰ ਆਏ।
ਇੱਕ ਹੋਰ ਖਰਾਬ ਹੋ ਗਿਆ।
ਓਏ ਹੋਏ ਹੋਏ, ਆਹ ਕਿੰਨਾ ਖਰਾਬ ਹੋ ਗਿਆ ਯਾਰ।
Thank you, thank you
ਓਏ ਟੂਟੀ ਇਹ ਵੀ ਹੁਣ ਕਰਾਉਣਾ ਪੈਣਾ ਸਹੀ ਯਾਰ। ਇਹ ਹਰ ਵਾਰ ਜਾਣ ਲੱਗੇ ਦੇਖੀਦਾ ਵਾ।
ਅੰਮਾ, ਇਹ ਉਹ ਲਾ ਦਿੰਦੇ ਆ ਇਹ ਜਿੱਦਾਂ ਏਦਾਂ
ਇੱਥੇ ਨਾ ਕਿਰਾਏ ਤੇ ਚੜਾਇਆ ਸੀ, ਉਹ ਕਿਰਾਏਦਾਰਾਂ ਦਾ ਮੁੰਡਾ ਨਾ ਇਹਦੇ ਉੱਤੇ ਪੈਰ ਰੱਖ ਰੱਖ ਕੇ ਕ- ਇਹਨਾਂ ਦਾ ਇਹ ਕ- ਇਹ- ਇਹਦੇ ਉੱਤੇ ਪੈਰ ਰੱਖ ਕੇ ਨਾ ਕੰਧ ਤੇ ਚੜਦਾ ਹੁੰਦਾ ਸੀ ਇੱਥੇ, ਨੁਕਸਾਨ ਕਰਤਾ ਉਹਨੇ।
ਨੁਕਸਾਨ ਤੇ ਨੁਕਸਾਨ
ਉਹ ਦੇਖੋ ਉੱਥੋਂ ਰੰਗ ਵੀ ਖਰਾਬ ਹੋ ਗਿਆ, ਸਾਰਾ ਨਵਾਂ ਕਰਾਇਆ ਸੀਗਾ ਇੱਧਰ।
ਉਸਕਾ
ਚਲੋ ਕੋਈ ਗੱਲ ਨਹੀਂ, ਜਿੰਨੀ ਕੁ ਅਕਲ ਆ। ਕਿਉਂ ਮਨ ਖਰਾਬ ਕਰਤਾ ਨਾ।
ਸਹੀ ਕਿਹਾ ਬਿਲਕੁਲ।
ਹੁਣ ਹੁਣ ਅਸੀਂ ਵੀ ਭੁੱਲ ਜੀਦਾ ਹਰ ਵਾਰ।
ਜਿੰਨੀ ਅਕਲ ਉਨਾ ਹੀ ਕੰਮ।
ਹੁਣ ਦੇਖਦੇ ਆਂ, ਡੈਡੀ ਨੂੰ ਯਾਦ ਕਰਾਨਾ ਮੈਂ ਜਾ ਕੇ, ਤੇ ਫਿਰ ਡੈਡੀ ਚਾਚਾ ਜੀ ਨੂੰ ਕਹੂਗੇ ਜਾਂ ਆਪ ਆ ਕੇ ਗੇੜਾ ਮਾਰ ਕੇ ਕਰਾਊਗੇ। ਗੋਲੇ ਯਾਰ, ਇਹ ਦੁਬਾਰਾ ਫਿਰ ਸਿਆਣਾ ਬੰਦਾ ਸਲਾ- ਸਿਆਣੀ ਸਲਾਹ ਦਿੰਦਾ, ਨਾਮ ਪੜ੍ਹ ਲਓ ਜਿੰਦੇ ਦਾ।
ਗੋਲ ਕਰਤਾ ਉਹਨਾਂ ਨੇ।
ਦੇਖ ਲਓ ਇਹਨਾਂ ਦੇ ਕੰਮ, ਮੈਨੂੰ ਨਹੀਂ ਲੱਗਦਾ ਇਹਨਾਂ ਕੋਲ ਖੁੱਲਣਾ ਵਾ।
ਨਾ ਵੀ ਨਹੀਂ ਹੈਗੀ ਕਮਲਦਾਰ ਇਹਦੇ ਵਿੱਚ।
ਨਾ- ਨਾਮ ਹੀ ਹੈ ਨਹੀਂ ਕਹਿੰਦੇ ਜਿੰਦੇ ਦਾ।
ਐ ਜਿੱਦਾਂ ਉੱਥੇ ਬਣਿਆ ਸੀ ਇੱਕ ਚਾਬੀ ਦਾ ਬਣਿਆ ਤਾਂ ਸੀਗਾ ਜੀ।
ਇੱਥੇ ਨਾ ਇੱਥੇ ਬੰਦਾ ਬਾਰਬੀਕਿਊ ਕਰ ਸਕਦਾ ਉੱਦਾਂ ਬਹਿ ਕੇ ਨਾ। ਉੱਪਰ ਵੀ ਬਹਿਣ ਨੂੰ ਜਗ੍ਹਾ ਹੈਗੀ ਸੋਹਣੀ, ਉੱਥੇ ਵੀ ਬਹਿ ਸਕਦਾ ਕਿ ਨਹੀਂ। ਉਹ ਜਿਹੜਾ ਆਪਣੇ ਘਰੇ ਵੱਡਾ ਸਵਿਮਿੰਗ ਪੂਲ ਜਿਹਾ ਪਿਆ ਵਾ, ਉਹ ਚ ਪਾਣੀ ਭਰ ਕੇ ਨਾ ਇੱਥੇ, ਉਹ ਕਿਆ ਬਾਤ ਹੈ ਹਨਾ, ਨਹਾਉਂਦੇ ਹੁੰਦੇ ਸੀ ਆ।
ਆਹ ਸੱਚ ਲੁਧਿਆਣੇ ਸਵਿਮਿੰਗ ਪੂਲ ਵੀ ਪਿਆ ਉੱਥੇ।
ਹੁਣ ਨਾਮ ਨਹੀਂ ਮੈਚ ਹੋਇਆ, ਹੁਣ ਸ਼ਕਲ ਮੈਚ ਕੀਤੀ ਸੀ ਚਾਬੀ। ਸ਼ਕਲ ਮੈਚ ਕੀਤੀ ਸੀ।
ਸ਼ਕਲ ਮੈਚ ਕਰਕੇ ਵੀ ਜਿੰਦਾ ਖੋਲ ਲੈਂਦੇ ਮੇਰੇ ਘਰ ਦੇ। ਵਾਹ, ਉਹ ਚੀਕਾਂ ਨਾ ਮਾਰੋ।
ਨਾਲੇ ਕਹਿੰਦੇ ਕਿਰਾਏਦਾਰ ਆ।
ਚਲੋ ਪਿੱਛੇ ਚਲੋ।
ਮੈਂ ਜਾਤਾ
ਆ ਦੇਖੋ ਮੈਨੂੰ ਤੇਲ ਚੋ ਕੇ।
ਚਲੋ ਆ ਜਾਓ, ਆ ਜਾਓ।
ਚਲੋ ਚਲੋ ਚਲੋ।
ਨੰਨੂ ਇੱਕ ਤਾਂ ਤੂੰ
तो फ्रेंड, हम पहुंचे हैं घर पे।
ਹਾਂ, ਕੀ ਹੋ ਗਿਆ?
वो देखो क्या गया खाने वाले।
ਆਓ
ਲਾਈਟਾਂ ਲੂਟਾਂ ਚੱਲਦੀਆਂ ਨੀ?
ਲਾਈਟ ਇੱਥੋਂ ਜਗਦੀ ਇੱਥੇ ਕਿਤੇ, ਸਾਨੂੰ ਪਤਾ ਹੀ ਨਹੀਂਗਾ, ਸਾਨੂੰ ਪਤਾ ਹੀ ਨਹੀਂ ਲਾਈਟਾਂ ਲੂਟਾਂ ਕਿੱਥੋਂ ਜਗਦੀਆਂ, ਆਪਾਂ ਆਉਂਦੇ ਹੀ ਨਹੀਂ ਇੱਥੇ। ਮੈਨੂੰ ਲੱਗਦਾ ਲਾਈਟ
ਆ ਚੱਲੀ ਆ।
ਆ ਜਾ।
ਉਹ ਬਾਥਰੂਮ 'ਚ ਤਾਂ ਹੈਗੀ ਆ,
ਆ ਵੀ ਚਲਾਉਣਾ, ਸਾਰੀਆਂ ਛੱਡ ਦੇ ਬਾਹਰ।
ਸਾਰੀਆਂ ਛੱਡਤੀਆਂ।
ਹਾਂ ਚੱਲ, ਲਾਈਟ ਹੀ ਬੜੀ ਖਤਰਨਾਕ ਆ।
भूतिया भूतिया।
ਓਏ ਸਾਲੇ ਆਹ ਕੀ ਭਰ ਗਏ ਰੰਗ ਵਾਲੇ ਵਿੱਚ ਮੇਰੇ ਹਿਸਾਬ ਨਾਲ। ਆਹ ਦੇਖਿਓ, ਇਹ ਤੇ ਚਾਰਜਰ ਚੂਰਜਰ ਨੂੰ ਕਿੱਦਾਂ ਲਾਣਾ। ਓ ਯਾਰ ਆਹ ਸਕੀਮ ਤਾਂ ਦੇਖੀ ਨਹੀਂ ਅਸੀਂ।
ਕਿਹੜੀ?
ਉਹ ਲਾਈਟ ਪਤਾ ਨਹੀਂ ਕਿਉਂ ਨਹੀਂ ਜਗੀ ਯਾਰ, ਪਤਾ ਨਹੀਂ ਕੀ ਚੱਕਰ ਆ।
ਮਨੂ ਆ ਆ ਜਿੰਦਾ ਨਾ ਬਾਹਰ ਗੇਟ ਦੇ ਅੰਦਰਲੇ ਪਾਸੇ ਚੱਲਦੇ।
ਆਹ ਲਾਈਟ ਜਗਾਈ ਦੇਖੋ, ਮਾੜੀ ਜੀ ਜਗਦੀ ਆ। ਕਿਚਨ ਹੁਣ ਮੈਂ ਟੋਰਚ ਜਗਾਉਂਦਾ।
मेरी रसोई, मेरी रसोई। तो फ्रेंड,
ਇਹ ਆ ਜੀ ਆਪਣਾ ਕਿਚਨ।
तो देखो चाचू, देखो फ्रेंड, सुनसान हमारा घर,
ਕਿੱਦਾਂ?
सुनसान।
ਜਗਾਓ। ਯਹਾਂ ਪੇ ਇੱਕ ਭੂਤ, ਇਹ ਇੱਥੇ ਇੱਕ ਭੂਤ ਬਹਿੰਦਾ ਹੁੰਦਾ ਹੈ।
ਤਾਈ ਇਹ ਚਿੱਟੀ ਹੋ ਗਈ।
ਤਾਂ ਹੀ ਡੂੰਗੀ ਹੋ ਗਈ ਕਹਿੰਦਾ। ਆਓ ਕਰ ਦੋ ਲੈਟ ਬੰਦ।
Welcome to Bhutia ਘਰ।
ਬਣਾਵਾ ਚਾਹ ਫਿਰ ਪੀਣੀ ਤਾਂ ਕਾਕੇ।
ਨਹੀਂ ਬਸ ਕੋਈ ਨੀ।
ਚਲੋ ਉੱਪਰ ਚੱਲੀਏ ਫਿਰ। ਉੱਪਰ ਯਾਰ ਕਿਰਾਏਦਾਰ, ਮਨੂ ਮੇਨ ਗੇਟ ਲੱਗਾ, ਚਲੋ ਉੱਪਰ ਚੱਲੀਏ।
ਲੈ,
ਉੱਪਰ ਯਾਰ ਕਿਰਾਏਦਾਰਾਂ ਕੋਲ ਨਾ ਚਾਬੀਆਂ ਹੋਣੀਆਂ, ਉਹ ਆਪ ਤਾਂ ਹੈ ਨਹੀਂ ਘਰੇ। ਚਲੋ ਫਿਰ आज फिर ऊपर चलते हैं। ਆਓ
ਉਹ ਤਾਂ ਇਹਨਾਂ ਦੇ ਕਮਰੇ ਨੂੰ ਤਾਲਾ ਲੱਗਾ ਹੋਇਆ।
ਆ ਦੇਖ, ਇੱਥੋਂ ਦੀ ਬਾਹਰ ਜਾਣ ਦਾ ਰਾਹ ਆ। ਇੱਥੇ ਵੀ ਬੰਦਾ ਬਾਰਬੀਕਿਊ ਵਗੈਰਾ ਕਰ ਸਕਦਾ। ਵਾਹ,
ਵਾਹ, ਇਤਨਾ ਚਾਲੀ ਚਾਂਦ ਘਰ। ਵਾਹ,
ਇੱਥੇ ਮੁਰਗੇ ਮੁਰਗੇ ਪਿੱਟਬੁਲ ਵਗੈਰਾ ਕੁੱਤੇ ਰੱਖੇ ਹੋਏ ਸੀ ਪਹਿਲਾਂ, ਹੁਣ ਪਤਾ ਨਹੀਂ।
ਘਰ ਦੇ ਰਹਿੰਦੇ ਸੀ ਇੱਥੇ।
ਲਾਇਆ ਤਾਂ ਇਹਨਾਂ ਨੇ ਜਵੈਣ ਦਾ ਬੂਟਾ ਦੂਜੇ ਭਾਂਡੇ 'ਚ।
ਇੱਥੇ ਅੱਜ ਜਵੈਣ ਦਾ ਬੂਟਾ ਜੀ, ਜੇ ਕਿਸੇ ਦਾ ਪੇਟ ਖਰਾਬ ਹੋਵੇ ਤੇ ਇੱਥੇ ਆ ਕੇ ਸੰਪਰਕ ਕਰੋ ਸਾਡੇ ਨਾਲ।
ਅੰਮਾ ਇੱਥੇ ਏਦਾਂ ਹੀ ਕਹਿੰਦੇ। ਅੰਮਾ ਇੱਥੇ ਏਦਾਂ ਕਹਿੰਦੇ ਆ। ਨਹੀਂ, ਹਲੇ ਨਹੀਂ।
ਉਹ ਯਾਰ ਮੰਜੇ ਕਿਹਦੇ ਇੱਦਾਂ ਰੱਖੇ ਹੋਏ ਆ ਇੰਨੇ ਖਤਰਨਾਕ ਹੈ ਕਿਰਾਏਦਾਰਾਂ ਦੇ?
ਰੋਟੀਆਂ ਦੇਖੀ ਕਿੱਦਾਂ ਉਹਨਾਂ ਨੇ ਚੁੱਕੀਆਂ ਹੋਈਆਂ ਗੱਲਾਂ ਰੱਖ ਕੇ ਪਾ ਆ ਦੇਖਿਓ।
ਤੇ ਦੇਖਦੀ ਆ ਨਾ।
ਚੁੱਲ੍ਹਾ ਮਨੂ ਏਦਾਂ ਕਰੀਦਾ ਹੁੰਦਾ ਪਿਆਰ?
ਨਹੀਂ ਦਿਖਾ ਰਹੀ ਹੂੰ।
ਅ, ਪੈਰ ਨਹੀਂ ਕਰੀਦਾ ਹੁੰਦਾ। ਤੇ ਬਾਕੀ ਉਹਨਾਂ ਦਾ ਸਮਾਨ ਸਮੂਨ ਕਿਰਾਏਦਾਰਾਂ ਦਾ ਪਿਆ ਵਾ।
ਹੁਣ ਅਸੀਂ
ਉੱਪਰ ਜਾਣ ਵਾਲੀ ਚਾਬੀ ਇਹਨਾਂ ਕੋਲ ਹੋਊ। ਉਹ ਮੈਂ ਜੰਗਲੇ ਤੋਂ ਚੜ ਗਿਆ, ਡਰ ਗਿਆ।
ਵਾਹ, ਖਲਾਰਾ ਪਾਇਆ ਹੋਇਆ।
ਉੱਪਰ ਜਾਣ ਵਾਲੀ ਚਾਬੀ ਇਹਨਾਂ ਕੋਲ ਆ। ਤੇ ਹੁਣ ਆਪਾਂ ਕੁਛ ਕਹਿ ਨਹੀਂ ਸਕਦੇ, ਇਹਨਾਂ ਦਾ ਸਮਾਨ ਆ ਕਿਰਾਏਦਾਰਾਂ ਦਾ।
ਖਤਰੋਂ ਕੇ ਖਿਲਾੜੀ। ਚਾਚੂ, ਗੱਲ ਕਰੋ, ਤੁਹਾਨੂੰ ਇੱਕ ਗੱਲ ਕਹਿਣੀ ਆ।
ਹਾਂ, ਏਦਾਂ ਹੀ ਦੱਸ ਦੇ, ਏਦਾਂ ਹੀ ਕੈਮਰੇ 'ਚ ਹੀ ਦੱਸ।
ਨਹੀਂ, ਇੰਪੋਰਟੈਂਟ ਆ।
ਖੋਲਿਆ ਅੱਗੇ ਵਾਲਾ ਕੀ ਕਹਿੰਦਾ ਰਿਹਾ?
ਓਏ, ਆ ਕੀ ਕਰਦਾ ਸੀ?
ਹਾਂ, ਸੁੱਤਾ ਪਿਆ ਕੋਈ? ਓਏ ਨਾ, ਇੱਧਰ ਆਪਣਾ ਖਲਾਰਾ ਪਾਇਆ ਹੋਇਆ ਆਪਾਂ, ਏਸੀ ਊਸੀ,
ਓਏ, ਆ ਰੱਖਿਆ ਹੈ।
ਭਾਂਡੇ ਭੁੰਡੇ ਚੁੱਕ ਕੇ
ਭਾਂਡੇ ਭੁੰਡੇ ਇੱਧਰ ਇਕੱਠੇ ਕੀਤੇ ਹੋਏ ਆ, ਫਰਿੱਜ ਬਾਖਾ।
ਭਾਂਡੇ ਢੇਡੇ ਚਲੇ ਗਏ ਸੀ ਇੱਥੇ ਹੁਣ ਚੁੱਕ ਕੇ ਸਾਈਡ।
ਉਹ ਫਿਰ ਸਰਦੀਆਂ ਕਰਕੇ ਕੱਢਤਾ ਹੋਣਾ ਨਾ ਇੱਧਰੋਂ, ਸੈਟਿੰਗ ਕੀਤੀ ਹੋਣੀ।
ਆ ਗਈ।
ਇਹ ਭਾਜੀ ਮੇਰਾ ਪਾਈਆ ਹੋਣਾ।
ਕਿੱਦਾਂ ਧਿਆਨ ਜਾਂਦਾ।
ਹਾਂ, ਸ਼ਰਾਬ ਵੱਲ ਦੇ ਕਿੱਦਾਂ ਧਿਆਨ ਜਾਂਦਾ। ਇਹ ਮੇਰਾ ਹੋਣਾ ਭਾਜੀ, ਕਿਤੇ ਖਾਧੀ ਪੀਤੀ ਮੈਂ ਭੁੱਲ ਗਿਆ ਹੋਣਾ ਇੱਧਰ।
ਲੈ ਲੈ ਲੈ, ਬਸ ਬਸ ਬਸ।
ਵੱਡੀਆਂ ਵੱਡੀਆਂ ਸ਼ਰਾਬ ਦੀਆਂ ਬੋਤਲਾਂ ਪਈਆਂ ਆਪਣੀਆਂ।
तो फ्रेंड्स, ये देखिए मेरा मेडल कितना बड़ा है।
ਯਾਰ ਗੈਸ ਦੀ ਸਮੈਲ ਆਈ ਜਦੋਂ ਖੋਲਿਆ ਨਾ। ਬੰਦ ਕਰੋ ਤਾਂ ਦੇਖੋ ਤਾਂ ਚੱਲਦਾ ਤਾਂ ਨਹੀਂ ਪਿਆ।
ਫਿਰ ਇਹ ਕਿੱਥੇ ਬੰਦ ਹੁੰਦਾ ਮੈਨੂੰ? ਗੱਲ ਸੁਣ ਲੈ ਦਾਦੀ ਮਾਂ ਦੀ।
ਚਲੋ ਜੀ, ਹੁਣ ਆਪਾਂ ਚੱਲੇ ਆਂ।
ਮੈਂ ਜਿਹੜੀ ਸਿੱਖ ਕਹੀ ਆ ਗੱਲ ਦੱਸੀ ਨਾ ਕਿਸੇ ਨੂੰ।
ਠੀਕ ਆ,
ਆਪਣੀ ਸੀਕਰੇਟ ਆ।
ਚਲੋ ਠੀਕ ਆ ਫਿਰ, ਬਾਏ ਕਰਦੇ ਰਹੇ ਹਨਾ।
ਬਾਏ।
ਪੈਰੀ ਪੈਣਾ ਨਹੀਂ ਕਰਕੇ ਆਇਆ?
ਕਰ ਲਿਆ।
ਕਰ ਲਿਆ। ਚੰਗਾ ਫਿਰ ਚਾਚਾ ਜੀ, ਬਾਏ।
ਅੱਛਾ ਜੀ।
ਜੀ।
ਨਾ ਜੀ, ਚੱਲ ਬੈਠ ਗੱਡੀ 'ਚ।
ਮਲੰਗ ਸ਼ਾਹ ਦੀ ਜੈ।
ਚਲੋ ਜੀ, ਹੁਣ ਆਪਾਂ ਚੱਲੀਏ ਲੁਧਿਆਣੇ ਵੱਲ। ਹੁਣ ਤੁਹਾਨੂੰ ਰਾਹ 'ਚ ਜੋ ਕਰਦੇ ਆ ਦਿਖਾਉਂਦੇ ਆ ਤੇ ਲੁਧਿਆਣੇ ਜਾ ਕੇ ਮਿਲਦੇ ਆ।
ਬਾਏ।